ਹਾਂਜੀ ਭਾਜੀ, ਅੱਜ ਤੁਸੀਂ ਭਾਨੇ ਸਿੱਧੂ ਦਾ ਜਿਹੜਾ ਪੁਤਲਾ ਫੂਕਿਆ ਆ, ਕਿਉਂ ਫੂਕਿਆ, ਕੀ ਗੱਲਬਾਤ ਹੋਈ ਹੈ, ਉਹ ਸਾਰੀ ਦਰਸ਼ਕਾਂ ਨੂੰ ਦੱਸੋ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਦੱਸਣਾ ਚਾਹੁੰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਾਡੇ ਪਿਛਲੇ ਦਿਨਾਂ ਦੇ ਵਿੱਚ ਸਾਡੇ ਪਰਮੇਸ਼ਰ ਦੇ ਦਾਸ ਪਾਸਟਰ ਅੰਕਰ ਯੂਸਫ ਨਰੂਲਾ ਔਰ ਸਾਡੀ ਸਪਿਰਚੁਅਲ ਮਦਰ ਸੋਨੀਆ ਨਰੂਲਾ ਦੇ ਵਿਰੁੱਧ ਇਹਨਾਂ ਨੇ ਇੱਕ ਪੁਤਲਾ ਫੂਕਿਆ ਸੀ ਉਹਨਾਂ ਦਾ। ਅਸੀਂ ਇਹਨੂੰ ਪੁੱਛਣਾ ਚਾਹੁੰਦੇ ਹਾਂ ਭਾਨਾ ਸਿੱਧੂ ਨੂੰ, ਉਹ ਨਾ ਕੋਈ ਬੰਦਾ ਆ ਤੂੰ, ਨਾ ਤੂੰ ਬੁੱਢੀ ਆ, ਮੈਨੂੰ ਤਾਂ ਵਿਚਲਾ ਜਿਹਾ ਮੇਲ ਲੱਗਦਾ ਸੀ। ਤੂੰ ਇਸ ਫੇਮਸ ਬੰਦਿਆਂ ਵਾਸਤੇ ਤੂੰ ਫੇਮ ਭਾਨਣ ਲਈ ਉਹ ਕਿੱਡੀ ਦੂਰੋਂ ਆਣ ਕੇ ਜਲੰਧਰ ਵਿੱਚ ਫਾਹ ਲੈ ਰਿਹਾ। ਮੈਂ ਤੈਨੂੰ ਦੱਸਣਾ ਚਾਹੁੰਦਾ ਹਾਂ, ਇਹ ਮਸੀਹ ਕੌਮ ਡਰਨ ਵਾਲੀ ਨਹੀਂ ਹੈਗੀ, ਨਾ ਕੰਬਣ ਵਾਲੀ ਆ, ਬਸ ਤੇਰੀ ਧੌਣ ਤੇ ਗੋਡਾ ਧਰਨ ਵਾਲੀ ਆ। ਮੈਂ ਤੁਹਾਨੂੰ ਹਾਲੇਲੂਇਆ, ਹਾਲੇਲੂਇਆ। ਇਸ ਕੁੱਤੇ ਬ- ਬੰਦੇ ਨੂੰ ਅਸੀਂ ਸਲਾਹ ਦੇ ਦੇ ਲੱਗੇ ਆ, ਕੁੱਤਿਆ ਤੇਰੇ ਤੇ ਪਰਚੇ ਹੋਣ ਲੱਗੇ ਨੇ, ਹਰ ਜ਼ਿਲ੍ਹੇ ਦੇ ਵਿੱਚ ਪਰਚਾ ਕਰਾ ਕੇ ਸਾਹ ਲਵੇਗੀ ਮਸੀਹ ਕੌਮ ਤੇ ਤੈਨੂੰ ਸਲਾਂਗਾ ਦੇ ਵਿੱਚ ਸੁੱਟ ਕੇ ਹੀ ਸਾਹ ਲਵੇਗੀ। ਹਾਲੇਲੂਇਆ। ਮੋਂਟੂ ਜੀ,
ਅੰਕੁਰ ਨਰੂਲਾ ਮਿਨਿਸਟਰੀ ਤੋਂ ਇਲਾਵਾ ਇਸ ਟਾਈਮ ਤੁਹਾਡੇ ਨਾਲ ਕਿਹੜੀ ਕਿਹੜੀ ਮਿਨਿਸਟਰੀ ਜਿਹੜੀ ਖੜੀ ਹੈ?
ਸਾਰੀਆਂ ਜਥੇਬੰਦੀਆਂ ਸਾਡੇ ਨਾਲ ਆ, ਸਾਰੀਆਂ ਮਿਨਿਸਟਰੀਆਂ ਸਾਡੇ ਨਾਲ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਪਰਮੇਸ਼ਰ ਦੇ ਦਾਸ ਸਾਰਿਆਂ ਨੂੰ ਪਿਆਰ।
ਮੈਸੇਜ ਆ ਮਸੀਹ ਕੌਮ ਦਾ। ਤੂੰ ਜਿਹੜੀ ਕੱਲ ਜਿਹੜੀ ਹਰਕਤ ਕੀਤੀ ਆ ਮੀਡੀਆ ਦੇ ਵਿੱਚ ਆ ਕੇ ਪਰਸੋਂ, ਜਿਹੜੀ ਵੀ ਤੂੰ ਹਰਕਤ ਕੀਤੀ ਆ, ਇਹ ਹਰਕਤ ਤੇਰੀ ਜਿਹੜੀ ਹੈ ਨਪਾਕ ਹਰਕਤ ਨੂੰ ਮਸੀਹ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ, ਕਿਉਂਕਿ ਮਸੀਹ ਕੌਮ ਕੋਈ ਸੁੱਤੀ ਕੌਮ ਨਹੀਂ ਆ। ਮਸੀਹ ਕੌਮ ਦਾ ਇਤਿਹਾਸ ਪੜ੍ਹ ਲਾ ਜਾ ਕੇ, ਜਿਹੜਾ ਪੁਰਾਣਾ ਇਤਿਹਾਸ ਜਿਹੜਾ ਆ, ਮਸੀਹ ਕੌਮ ਸ਼ੇਰਾਂ ਦੀ ਕੌਮ ਆ ਔਰ ਮਸੀਹ ਕੌਮ ਨੇ ਹਮੇਸ਼ਾ ਹੀ ਆਪਣੇ ਵੈਰੀਆਂ ਦੀ ਜਿਹੜੀਆਂ ਆ ਉਹਨਾਂ ਨੂੰ ਪੈਰਾਂ ਦੀ ਚੌਂਕੀ ਬਣਾ ਕੇ ਰੱਖਿਆ ਆ। ਲੇਕਿਨ ਸਾਡਾ ਜਿਹੜਾ ਪਵਿੱਤਰ ਗ੍ਰੰਥ ਆ, ਜਿਹੜਾ ਪਵਿੱਤਰ ਬਾਈਬਲ ਆ, ਉਹ ਸਾਨੂੰ ਹੁਣ ਜਿਹੜਾ ਕੀ ਆ ਤਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਦਿੰਦਾ, ਤਲਵਾਰਾਂ ਦੀ ਆ- ਤਲਵਾਰਾਂ ਨਾਲ ਲੜਨ ਦੀ ਆਗਿਆ ਨਹੀਂ ਦਿੰਦਾ। ਇਹ ਕਰਕੇ ਅਸੀਂ ਤੈਨੂੰ ਅਲਟੀਮੇਟਮ ਦਿੰਨੇ ਆ ਔਰ
ਹਾਲੇਲੂਇਆ। ਹਾਲੇਲੂਇਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ।